ਸੰਬੰਧਿਤ ਨ- ਗੱਡੀ ਸੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਮੇਰਾ ਸਹੁਰਾ ਪਰਿਵਾਰ।
ਅੱਛਾ ਜੀ।
ਹਾਂਜੀ।
ਤੇ ਮਾਤਾ ਦੀ ਡੈਥ ਹੋਈ ਹੈ?
ਹਾਂਜੀ, ਮਾਤਾ ਦੀ ਡੈਥ।
ਸੜਕ ਹਾਦਸੇ 'ਚ ਚਕਨਾਚੂਰ ਹੋਈ ਗੱਡੀ ਤੇ ਗੱਡੀ 'ਚ ਸਵਾਰ ਬਜ਼ੁਰਗ ਮਾਤਾ ਦੀ ਮੌਤ ਹੋਣ ਤੋਂ ਬਾਅਦ ਧੀ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਦੇ ਵੱਲੋਂ ਬੋਲੇ ਜਾ ਰਹੇ ਬੋਲ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਦਰਅਸਲ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਪੰਜਾਬ ਰੋਡਵੇਜ਼ ਅਤੇ ਕਾਰ ਦੀ ਜ਼ਬਰਦਸਤ ਟੱਕਰ ਹੋਈ, ਜਿਸ ਦੇ ਵਿੱਚ ਇਸ ਧੀ ਦੀ, ਬਜ਼ੁਰਗ ਮਾਤਾ ਦੀ ਮੌਤ ਹੋ ਗਈ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਚੰਡੀਗੜ੍ਹ ਤੋਂ ਵਾਪਸ ਘਰ ਵੱਲ ਜਾ ਰਿਹਾ ਸੀ ਅਤੇ ਇਸ ਮੌਕੇ ਉਹਨਾਂ ਦੀ ਗੱਡੀ ਬੱਸ ਦੇ ਵਿੱਚ ਵੱਜੀ, ਜ਼ਬਰਦਸਤ ਟੱਕਰ ਹੋਈ, ਪਰ ਬੱਸ ਦੀਆਂ ਸਵਾਰੀਆਂ ਵਾਲ-ਵਾਲ ਬਚ ਗਈਆਂ, ਪਰ ਉਹਨਾਂ ਦੀ ਬਜ਼ੁਰਗ ਮਾਤਾ ਦੀ ਮੌਤ ਹੋ ਗਈ ਹੈ।
ਕੀ ਆਪਣੀ ਕੀ ਰਿਸ਼ਤੇਦਾਰ ਸੀ ਵਿੱਚ?
ਮੇਰਾ ਬ੍ਰਦਰ ਇਨ ਲਾ ਸੀ ਜੀ, ਮੇਰਾ ਸਹੁਰਾ ਪਰਿਵਾਰ।
ਅੱਛਾ ਜੀ।
ਹਾਂਜੀ।
ਤੇ ਮਾਤਾ ਦੀ ਡੈਥ ਹੋਈ ਹੈ?
ਹਾਂਜੀ, ਮਾਤਾ ਦੀ ਡੈਥ।
ਠੀਕ, ਵਿੱਚ ਬੱਚੇ ਵੀ ਸਨ ਤੇ?
ਹਾਂਜੀ, ਬੱਚੇ ਸੀ, ਉਹ ਦੂਜੇ ਗੱਡੀ 'ਚ ਸੀ, ਉਹ ਬੱਚਤ ਹੈ।
ਤੇ ਕਿ- ਕਿੱਥੋਂ ਆ ਰਹੇ ਸੀ ਇਹ ਸਾਰੇ?
ਇਹ ਚੰਡੀਗੜ੍ਹ ਤੋਂ ਆ ਰਹੇ ਸੀ।
ਅੱਛਾ, ਚੰਡੀਗੜ੍ਹ ਤੋਂ ਚੱਲੇ ਹੋਏ ਸੀ।
ਹਾਂਜੀ।
ਸਵੇਰ ਚੱਲੇ ਸੀ ਉੱਥੋਂ?
ਹਾਂ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਉਹ ਸਾਨੂੰ ਤਾਂ ਸੁਬਹ ਪਤਾ ਲੱਗਿਆ ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕਿਸੇ ਦਾ ਫੋਨ ਆਇਆ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਕਦੋਂ ਚੱਲੇ।
ਅਸੀਂ ਆ ਗਏ ਸੀ ਇੱਥੇ, ਲਾਈਵ ਦਿਖਾਣਾ ਸ਼ੁਰੂ ਕੀਤਾ ਸੀ, ਨੰਬਰ ਵੀ ਦਿਖਾ ਰਹੇ ਸੀ ਵਾਰ-ਵਾਰ ਵੀ ਪਰਿਵਾਰ ਤੱਕ ਜਾਣਕਾਰੀ ਪਹੁੰਚ ਸਕੇ।
ਹੂੰ। ਨਹੀਂ, ਸਾਨੂੰ ਕਿਸੇ ਦਾ ਫੋਨ ਗਿਆ ਸੀ, ਉਸੇ ਵੇਲੇ ਚੱਲ ਪਏ।
ਠੀਕ ਹੈ ਜੀ, ਫੋਨ ਗਿਆ ਜੀ।
ਹਾਂਜੀ।
ਅੱਛਾ ਮੰਮਾ ਜੀ, ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਕਿੱਥੋਂ ਨੇ ਸਾਰੇ ਜਿਹੜੇ?
ਚੰਡੀਗੜ੍ਹ ਤੋਂ ਆ ਰਹੇ ਸੀ, ਜਲਾਲਾਬਾਦ ਦੇ।
ਦੱਸਦੀ ਕਿ ਜ਼ਖਮੀ ਹੋਈਆਂ ਸਵਾਰੀਆਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਪਰ ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.